ਹਾਂਜੀ ਦੋਸਤੋ, ਕੀ ਹਾਲ ਨੇ? ਸੁਬਾਹ ਸੁਬਾਹ ਦਾ ਟਾਈਮ ਆ ਜੀ, ਸਵੇਰ ਸਵੇਰ ਦਾ 7, 7:30 ਦਾ ਟਾਈਮ ਹੈ। ਖੁਰਲੀਆਂ ਖਾਲੀ, ਮੂੰਗਫਲੀ ਦਾ ਨੀਰਾ ਪਾਏ ਰਾਤ ਤੇ ਬੱਕਰੀਆਂ ਹੁਣ ਭੁੱਖੀਆਂ ਮੰਨ ਕੇ ਚੱਲੋ, ਕਿਉਂ ਪਾਏ ਨਹੀਂ ਬਾਈ ਕੁਛ ਅਜੇ। ਤੇ ਬੱਚੇ ਬੁੱਚੇ ਚੰਘਾ ਤੇ ਜਿਹੜੇ ਨਿੱਕੇ ਮੋਟੇ ਸੀਗੇ ਹਨਾ, ਹਜੇ ਬੱਕਰੀਆਂ ਫੜ ਫੜ ਕੇ ਚੰਘਾਉਣੇ ਪੈਂਦੇ, ਇੱਕ ਦੋ ਤਾਂ ਚੰਘਾਉਂਦੀਆਂ ਨਹੀਂ ਬੱਕਰੀਆਂ, ਪਤਾ ਨਹੀਂ ਕੀ ਹੋਇਆ ਬੱਕਰੀਆਂ ਨੂੰ ਯਾਰ, ਹੈਂ। ਤੇ ਆਹ ਮੱਲ ਮਸਤੀ ਮਾਰ ਰਹੇ ਆ ਭਾਈ ਦੋਨੇ ਅੱਡ। ਆ ਦੇਖ, ਹੈ ਜਾ ਫਿਰ, ਡਿੱਗ ਜਾ ਫਿਰ ਭਾਈ, ਲੜੋ ਨਾ ਬਾਈ। ਤੇ ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਭਰਾਵੋ, ਸੁਬਾਹ ਸੁਬਾਹ ਦਾ ਟਾਈਮ ਆ, ਧੁੰਦ ਬਹੁਤ ਆ, ਠੰਡ ਬਹੁਤ ਆ, ਬਾਹਰ ਪੱਖੀ ਚੱਲ ਰਹੀ ਆ, ਅਲਮੂਨੀਅਮ ਗੈਸ ਥੱਬੇ ਭਰ ਭਰ ਸਿੱਟਦੀ ਆ ਬਾਹਰ ਬਾਈ, ਅੱਖਾਂ ਨਹੀਂ ਮੱਚਦੀਆਂ, ਸੰਘ ਨਹੀਂ ਮੱਚਦਾ, ਕੁਛ ਨਹੀਂ ਮੱਚਦਾ। ਤੇ ਧੁੰਦ ਦੇਖੋ ਬਾਹਰ, ਬਹੁਤ ਜ਼ਿਆਦਾ ਧੁੰਦ ਆ ਭਾਈ, ਬਹੁਤ ਜ਼ਿਆਦਾ ਧੁੰਦ ਹੈ। ਮੌਸਮ ਸਾਫ਼ ਨਹੀਂ ਹੈਗਾ, ਬੱਦਲ ਬਾਈ ਧੁੰਦ ਆ। ਆਪਾਂ ਤਾਂ ਮਿੱਤਰੋ ਚਾਹ ਵੀ ਬੱਕਰੀਆਂ ਦੇ ਵਿੱਚ ਬਹਿ ਕੇ ਪੀਂਦੇ ਆ, ਠੀਕ ਹੈ, ਫੇਰ ਜਾ ਕੇ ਰਾਹ ਦਿੰਦੀਆਂ ਨੇ ਕਰਮਾਂ ਵਾਲੀਆਂ ਇਹ ਬਾਈ। ਜੇ ਐਂ ਸਲੋਟ ਹੁਣ ਬਾਹਲੇ ਬੰਦੇ ਬਈ ਨੀਰਾ ਸਿੱਟ ਕੇ ਤੇ ਮੁੜ ਕੇ ਬਾਤ ਹੀ ਨਹੀਂ ਪੁੱਛਦੇ ਬੱਕਰੀਆਂ ਕਿੱਥੇ ਖੜੀਆਂ, ਥੱਲੇ ਮੀਂਗਣਾਂ ਦੇ ਢੇਰ ਲੱਗੇ ਪਏ ਆ। ਹੁਣ ਆਹ ਦੇਖੋ ਬਾਈ, ਹਨਾ, ਹੁਣ ਮੈਂ ਇਹਨਾਂ ਨੂੰ ਨੀਰਾ ਫੇਰ ਪਾਊਂ, ਆਹ ਦਾਣਾ ਇਹਨਾਂ ਨੂੰ ਨੀਰਾ ਦਾਣਾ ਮੈਂ ਫੇਰ ਪਾਊਂ। ਪਹਿਲਾਂ ਆਹ ਚਾਹ ਪੀ ਕੇ ਪਹਿਲਾਂ ਥੱਲੇ ਬੌਕਰ ਮਾਰੂੰ, ਆਹ ਢੇਰ ਲੱਗੇ ਪਏ ਆ ਜਿਹੜੇ ਬਾਈ। ਚਾਹ ਦੋ ਘੁੱਟਾਂ ਰਹਿ ਗਈ, ਪੀ ਕੇ ਤੇ ਫੇਰ ਮੈਂ ਸਾਰੀ ਬੌਕਰ ਮਾਰ ਕੇ ਮੀਂਗਣਾਂ ਸਾਰੀਆਂ ਇੱਕ ਪਾਸੇ ਕਰ ਦੂੰ ਇਕੱਠੀਆਂ ਕੰਧ ਨਾਲ ਬਾਈ। ਮੁੜ ਕੇ ਇਹਨਾਂ ਨੂੰ ਪਾਊਂਗਾ ਨੀਰਾ। ਤੇ ਜੇ ਐਸ ਲੋਟ ਹੀ ਬਈ ਇਹਨਾਂ ਨੂੰ ਨੀਰਾ ਪਾਉਣੇ ਆ, ਮੁੜ ਕੇ ਇਹ ਪਤਾ ਕੀ ਕਰਨਗੀਆਂ, ਕਿਤੇ ਇੱਧਰ ਭੁੱਜ ਗਈ ਕੋਈ, ਇੱਧਰ ਭੱਜ ਗਈ, ਇੱਧਰ ਭੱਜ ਗਈ, ਐਂ ਕਰਨਗੀਆਂ। ਇਹ ਮੀਂਗਣਾਂ ਸਾਰੀਆਂ ਥੱਲੇ ਹੀ ਚਪੇ ਦੇਣਗੀਆਂ ਬਾਈ। ਮੁੜ ਕੇ ਬਹੁਤ ਔਖੀਆਂ ਨੇ ਪੱਟਣੀਆਂ, ਸਫਾਈ ਨਹੀਂ ਰਹਿੰਦੀ, ਇਹਨਾਂ ਦੇ ਪੈਰ ਖਰਾਬ ਹੁੰਦੇ ਆ, ਨੋਹਾਂ 'ਚ ਵੜਦੀਆਂ, ਬਹੁਤ ਹੀ ਔਖਾ ਯਾਰ ਕਹਿਣ ਦਾ ਭਾਵ, ਠੀਕ ਆ। ਤੇ ਸੋਨੂੰ ਇਹ ਬਾਈ ਪਹਿਲਾਂ ਮੈਨੂੰ ਵੀ ਨਹੀਂ ਪਤਾ ਸੀ, ਮੁੜ ਕੇ ਕਹੀਆਂ ਨਾਲ ਪੱਟੀ ਜਾਂਦੇ ਅੰਦਰੋਂ ਬਾੜਾ, ਹਨਾ, ਬਾੜਾ ਸੁੱਕਾ ਆਪਣਾ, ਇਹੋ ਜਿਹੀ ਗੱਲ ਨਹੀਂ, ਜਮਾਂ ਸੁੱਕਾ। ਆਹ ਤਾਂ ਜਮੀ ਆਹ ਸਾਈਡ ਸਾਰੀ ਸੁੱਕੀ ਆ ਕੰਧ ਨਾਲ। ਜਦੋਂ ਇਹ 'ਤੇ ਬੌਕਰ ਵੱਜ ਗਈ ਬਾਈ, ਸਾਰਾ ਸੁੱਕਾ ਹੋ ਜਾਊਗਾ। ਬੱਕਰੀਆਂ ਨੂੰ ਇੱਥੇ ਨੀਰਾ ਪਾ ਦਿਆਂਗੇ, ਜਦੋਂ ਬਾਹਰ ਰੱਬ ਨੇ ਕੱਢ ਲਈ ਧੁੱਪ ਤੇ ਉਦੋਂ ਆਪਾਂ ਬਾਹਰ ਧੁੱਪੇ ਕੱਢ ਦਿਆਂਗੇ ਤੇ ਉਤਲਾ ਛੱਤ ਵਾਲਾ ਛੱਡ ਦਿਆਂਗੇ ਪੱਖਾ ਸਾਫ਼ ਕਰਕੇ ਵਧੀਆ। ਹੱਥ ਨੂੰ ਐਨ ਜਮਾਂ ਸੁੱਕ ਕੇ ਅਖਰੋਟ ਵਰਗਾ ਬਣ ਜਾਂਦਾ ਥਾਂ ਬਾਈ। ਤੇ ਐਸ ਲੋਟ ਤਰੀਕੇ ਨਾਲ ਕੰਮ ਕਰਿਆ ਕਰੋ, ਹਨਾ। ਤੇ ਉਹ ਟਿਕ ਜੋ ਯਾਰ, ਸਿੰਗ ਤੜਾ ਲਓਗੇ। ਇਹਨਾਂ ਨੂੰ ਅੱਡ ਮਸਤੀ ਚੜ੍ਹੀ ਹੈ ਪਤੰਦਰਾਂ ਨੂੰ। ਤੇ ਅੱਛਾ, ਜੇ ਕਿਸੇ ਨੇ ਬੋਕ ਮੰਨ ਲਾ ਤਿਆਰ ਕਰਦੇ ਆ, ਮੇਰਾ ਤਾਂ ਸਿਸਟਮ ਇਹ ਆ ਭਰਾਵੋ, ਹੁਣ ਇਹਨਾਂ ਨੂੰ ਦਾਣੇ ਪਾਊਂਗਾ ਤੜਕੇ ਨਿਰਨਾ ਗਾਜਾ। ਇੱਕ ਪਾਸੇ ਤਾਂ ਨੀਰਾ ਪਿਆ ਗਾ, ਇੱਕ ਪਾਸੇ ਪਈਆਂ ਗਾਜਰਾਂ ਕੱਟੀਆਂ ਬਾਈ, ਆਪਦੀ ਮਸਤੀ ਨਾਲ ਖਾਂਦੇ ਆ ਇਹ।
ਰਾਤ ਮੈਂ ਨਾ ਕੱਲ੍ਹ ਤਿੰਨ ਆਪਣਾ ਤਿੰਨ ਆ ਗਏ, 5 ਕੁ ਵਜੇ, 5:30 ਵਜੇ ਬਾਹਰੋਂ ਲਿਆਇਆ ਮਾਲ ਜਦੋਂ ਇਹਨਾਂ ਨੂੰ ਗਾਜਰਾਂ ਮੈਂ ਅੱਧੀ ਬਾਲਟੀ ਕੱਟ ਕੇ ਸਿੱਟੀ ਸੀ, ਉਹ ਰਹਿ ਗਈਆਂ ਬਾਈ, ਅੱਧਾ ਕਿੱਲੋ ਕਿੱਲੋ ਕੁ ਰਹਿ ਗਈਆਂ ਮੰਨ ਲਾ। 4-5 ਕਿੱਲੋ ਡੰਗਾ ਸਿੱਟਿਆ ਸੀ ਗਾਜਰਾਂ ਕੱਟ ਕੱਟ ਕੇ। ਅਤੇ ਇੱਕ ਪਾਸੇ ਪਾਤਾ ਸੀ ਨੀਰਾ ਬਾਈ, ਨੀਰਾ ਇਹਨਾਂ ਨੇ ਜਿੰਨਾ ਖਾਣਾ ਸੀ ਖਾ ਲਿਆ ਅਤੇ ਮਸਤੀ ਕਰਦੇ ਆ, ਖੂਬ ਨਜ਼ਾਰੇ ਲੈਂਦੇ ਆ। ਠੀਕ ਆ, ਬਾਹਲੇ ਬੰਦੇ ਕਹਿ ਦਿੰਦੇ ਨਾ ਵੀ ਇਹਨਾਂ ਨੂੰ ਕੇਰਾਂ ਪਾਤਾ ਅਤੇ ਮੁੜ ਕੇ ਗਾਲਾਂ ਕਰਨਗੀਆਂ, ਬੈਠੀਆਂ 8 ਘੰਟੇ 10 ਘੰਟੇ ਚਾਹੀਦੇ ਆ। ਬਾਈ ਜਦੋਂ ਪਸ਼ੂ ਤੁਹਾਡਾ ਲੱਗ ਗਿਆ, ਹੁਣ ਇਹ ਬੋਕ ਆ ਦੋਨੇ, ਇਹਨਾਂ ਦੀ ਨੀਤ ਭਰੀ ਹੋਈ ਆ ਬਾਈ। ਭਲਾ ਤੁਸੀਂ ਦੋ ਆਪਣਾ ਟੱਬ ਭਰ ਕੇ ਦਾਣਿਆਂ ਦਾ ਮੂਹਰੇ ਧਰਦੀ ਅਤੇ ਇੱਕ ਪਾਸੇ ਧਰਦੀ ਬਾਲਟੀ ਪਾਣੀ ਦੀ, ਨਾਲੇ ਤਾਂ ਇਹ ਦਾਣੇ ਖਾਣਗੇ ਅਤੇ ਨਾਲੇ ਪੀਣਗੇ ਨਾਲ ਦੀ ਨਾਲ ਪਾਣੀ, ਅਤੇ ਦਾਣੇ ਬਾਈ ਜਿੰਨੇ ਖਾਣੇ ਉਨੇ ਹੀ ਖਾਣਗੇ। ਇਹਦਾ ਮਤਲਬ ਇਹ ਨਹੀਂ ਵੀ ਜੇ ਟੱਬ ਮੂਹਰੇ ਧਰਤਾ ਅਤੇ ਟੱਬ ਦਾ ਟੱਬ ਹੀ ਵਿਹਲਾ ਕਰ ਦੇਣਗੇ ਨਾ। ਦਾਣੇ ਤਾਂ ਬਾਈ ਇਹਨਾਂ ਨੂੰ ਹੁਣ ਪਾਊਂਗਾ ਮੈਂ, ਅੱਧੇ ਹੁਣ ਖਾਣਗੇ, ਅੱਧੇ ਆਥਣੇ ਆ ਕੇ ਖਾਣਗੇ। ਮੰਨ ਲਾ ਕਿ ਹੁਣ ਖਾ ਲਏ, ਜਦੋਂ ਜਿਹੜੇ ਖਾ ਲਏ ਪਈ ਰਹਿਣਗੇ, ਇਹਨਾਂ ਦੀ ਖੁਰਲੀ ਅੱਡ ਹੀ ਆ, ਬੱਕਰੀਆਂ ਦੇ ਅੰਦਰ ਵੜਦੀਆਂ ਨਹੀਂ ਇਹਨਾਂ ਦੀ ਵਾੜੀ 'ਚ। ਅਤੇ ਬਾਈ ਇਹ ਨੀਤ ਭਰੀ ਹੋਈ ਆ, ਕਹਿਣ ਦਾ ਭਾਵ ਇਹਨਾਂ ਦਾ ਪਾਣੀ ਧਾਣੀ ਦਾਣੇ ਦੇ ਉੱਤੋਂ ਦੀ ਹੀ ਪੀ ਪੀ ਲੈਂਦੇ ਆ ਅਤੇ ਕੋਈ ਚੱਕਰ ਨਹੀਂ ਬਾਈ, ਨੀਤ ਭਰੀ ਹੁੰਦੀ ਆ ਪਸ਼ੂ ਦੀ। ਅੱਛਾ, ਜੇ ਤੁਸੀਂ ਬਾਈ ਬੱਝਵਾਂ ਜਾਂ ਸਿੱਟੋਗੇ, ਤੜਕੇ ਪਾਤਾ, ਆਥਣੇ ਪਾਤਾ, ਦੁਪਹਿਰੇ ਪਾਤਾ, ਇੱਕ ਦੋ ਟਾਈਮ ਹੀ ਪਾਉਂਦੇ ਆ ਬਾਹਲੇ ਵੀਰ ਤਾਂ ਬਾਈ। ਅਗਲਾ ਕਹਿੰਦਾ ਮੈਂ ਤਾਂ ਕੇਰਾਂ ਹੀ ਖੁਰਲੀਆਂ ਭਰਤੀਆਂ ਬਾਈ, ਮੁੜ ਕੇ ਲੋੜ ਨਹੀਂ। ਨਹੀਂ ਬਾਈ, ਉਹ ਤੁਹਾਡਾ ਗਲਤ ਕੰਮ ਆ। ਬੱਕਰੀਆਂ ਨੂੰ ਪਾਓ ਤੁਸੀਂ ਥੋੜ੍ਹਾ ਹਿਸਾਬ ਨਾਲ ਪਾਓ ਵੀ ਬੱਕਰੀਆਂ ਸਾਰਾ ਖਾ ਲੈਣ, ਵੀ ਸਾਨੂੰ ਮੂਹਰੋਂ ਚੱਕਣਾ ਨਾ ਪਵੇ। ਕਹਿਣ ਦਾ ਮਤਲਬ ਇਹ ਆ ਵੀ ਸਾਰਾ ਖਾ ਲੈਣ, ਠੀਕ ਹੈ, ਅਤੇ ਮੁੜ ਕੇ ਜਿਹੜਾ ਛੱਡ ਦਿੰਦੀਆਂ ਬਾਈ ਉਹ ਖਾਂਦੀਆਂ ਨਹੀਂ, ਮੂਹਰੇ ਨੀਰਾ ਸਿੱਟਣਾ ਪੈਂਦਾ, ਫਾਇਦਾ ਕੀ ਉਹਦਾ? ਜੇ ਬੱਕਰੀ ਨੇ ਕਿੱਲੋ ਖਾਣਾ, ਅੱਧਾ ਕਿੱਲੋ ਪਾਓ ਤੁਸੀਂ ਬਸ ਇੱਕ ਟਾਈਮ ਦਾ। ਮੰਨ ਲਾ ਅੰਦਾਜ਼ਾ ਜਾਂ ਕਹਿਣ ਦਾ ਭਾਵ ਵੀ ਬੱਕਰੀ ਸਾਰਾ ਖਾ ਲੇ, ਫੇਰ ਪਾ ਦਿਓ ਬਾਈ। ਬਾਈ ਸਿਆਣੇ ਐਵੇਂ ਨਹੀਂ ਕਹਿੰਦੇ ਵੀ ਬੱਕਰੀਆਂ ਦੇ ਤਾਂ ਵਿੱਚ ਰਹਿਣਾ ਪੈਂਦਾ ਫੇਰ ਰਾਹ ਦਿੰਦੀਆਂ ਨੇ, ਐਸ ਰੋਟੀ ਵਿੱਚ ਰਹਿਣਾ ਪੈਂਦਾ ਵੀ ਸਫਾਈ ਕਰਨੀ ਪੈਂਦੀ ਹੈ, ਬਿੰਦੇ ਬਿੰਦੇ ਪਾਉਣਾ ਪੈਂਦਾ, ਫੇਰ ਬੱਕਰੀਆਂ ਜਾ ਕੇ ਕਾਮਯਾਬ ਹੁੰਦੀਆਂ ਨੇ। ਜੇ ਤੁਸੀਂ ਮੰਨ ਕੇ ਚੱਲੋ ਇੱਕ ਦੋ ਟਾਈਮ ਪਾਉਣੇ, ਉੱਤੋਂ ਠੰਡ ਦਾ ਟਾਈਮ ਹੈ ਅਤੇ ਉਹਦਾ ਰੱਬ ਤੇਰਾ ਭਲਾ ਕਰੇ। ਅਤੇ ਕਹਿਣ ਦਾ ਭਾਵ ਇਹ ਆ ਬਾਈ ਵੀ ਬੱਕਰੀਆਂ ਨੂੰ ਬਾਈ ਸਾਰਾ ਦਿਨ ਵਾਂਗੂ ਹੀ ਖਾਈ ਜਾਂਦੀਆਂ ਬਾਈ। ਬੱਕਰੀ ਐਵੇਂ ਨਹੀਂ ਆਖਿਆ ਕਿਸੇ ਨੇ ਵੀ ਕੋਈ ਰਜਾ ਨਹੀਂ ਸਕਦਾ, ਬਾਕੀ ਗੱਲ ਸਹੀ ਆ, ਬੱਕਰੀ ਰੱਜਦੀ ਨਹੀਂ, ਰੱਜਦੀ ਵੀ ਹੈਗੀ ਆ, ਸਾਰਾ ਕੁਛ ਹੁੰਦਾ, ਉਹ ਤਾਂ ਇੱਕ ਗੱਲਾਂ ਨੇ ਕਹਿਣ ਦੀਆਂ ਬਈ ਵੀ ਬੱਕਰੀਆਂ ਨੂੰ ਭਾਈ ਤੁਸੀਂ ਸਿਆਲ ਜਦੋਂ ਹੁਣ ਠੰਡ ਪੈਂਦੀ ਹੈ, ਜਿਵੇਂ ਕੋਰਾ ਧੁੰਦ, ਮੰਨ ਲਾ ਠੰਡ ਦੇ ਵਿੱਚ ਜ਼ਿਆਦਾ ਖਾਂਦੀਆਂ ਨਹੀਂ, ਆਹ ਹਾਲਤ ਹੋ ਜਾਂਦੀ ਆਪਣੇ ਕੋਲ ਇੱਕ ਬੱਕਰੀ ਹੈਗੀ ਆ ਹੱਡ ਦੇਖੀ ਬਈ, ਐਸ ਲੋਟ ਦੀ ਹਾਲਤ ਹੋ ਜਾਂਦੀ ਹੈ ਬਾਈ। ਇਹਨੇ ਜੇਰ ਖਾਧੀ ਸੀ ਬੱਕਰੀ ਨੇ, ਤਾਂ ਹੋ ਗਈ ਹੈ, ਟੀਕੇ ਟੱਲੇ ਲੱਗੇ ਆ ਨਾ, ਇਹਨੂੰ ਤਾਂ ਐਨਰਜੀ ਮਿਲੀ ਨਹੀਂ। ਲੋਕਾਂ ਦੀਆਂ ਬੱਕਰੀਆਂ ਜੇਰ ਖਾ ਕੇ ਉਹਨੂੰ ਐਨਰਜੀ ਮਿਲ ਜਾਂਦੀ ਹੈ, ਸਾਡੀਆਂ ਬੱਕਰੀ ਨੂੰ ਤਾਂ ਮਿਲੀ ਨਹੀਂ ਭਰਾਵਾ, ਇਹ ਤਾਂ ਹੱਡ ਨਿਕਲ ਗਏ ਭੈਣ ਚੋ, ਡਾਕਟਰ ਵੀ ਲੈ ਗਿਆ 2-3 ਹਜ਼ਾਰ ਰੁਪਈਆ। ਠੀਕ ਹੈ, ਇਹਦੇ ਨਾਲ ਤਾਂ 2-3 ਹਜ਼ਾਰ ਦਾ ਇਹਨੂੰ ਦਾਣਾ ਪਾਇਆ ਹੁੰਦਾ ਬਾਈ, ਜੇ ਜੇਰ ਨਾ ਖਾਂਦੀ ਤਾਂ ਇਹ ਬੱਕਰੀ ਅੱਜ ਨੂੰ ਭਾਵੇਂ ਮੱਲ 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 ਜਾਂਦੀ ਪੂਰੀ। ਅਤੇ ਕੁਆਲਿਟੀ 'ਤੇ ਕੰਮ ਕਰੋ ਬਾਈ, ਦੂਜੇ ਮਾਲ ਦਾ ਕੋਈ ਫਾਇਦਾ ਨਹੀਂ। ਅਤੇ ਠੰਡ ਬਹੁਤ ਜ਼ਿਆਦਾ ਆ, ਬੱਕਰੀਆਂ ਸਾਂਭ ਸੰਭਾਲ ਰੱਖੋ ਬਾਈ। ਅਤੇ ਤੁਹਾਨੂੰ ਅੱਗੇ ਜਿਹੜਾ ਕੋਈ ਸਿਸਟਮ ਦੱਸਣਾ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।